ਪੰਜਾਬ ਵਾਸੀਓ, ਆਓ ਸਾਰੇ ਰਲ ਕੇ ਆਪਾਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ ਕਿ ਹੇ ਗੁਰੂ ਮਹਾਰਾਜ, ਸਾਨੂੰ ਇਸ ਹੜ੍ਹਾਂ ਦੀ ਨਾਜ਼ੁਕ ਘੜੀ ਦੇ ਵਿੱਚੋਂ ਬਚਾ ਲਾ, ਅਸੀਂ ਤੇਰੇ ਨਿਮਾਣੇ ਬੱਚੇ ਹਾਂ। ਮੈਂ ਸਬ ਇੰਸਪੈਕਟਰ ਭਗਵਾਨ ਸਿੰਘ Laddi Paheri, traffic incharge city Patiala ਵੱਲੋਂ ਹੜ੍ਹਾਂ ਤੇ ਚਾਰ ਲਾਈਨਾਂ ਲਿਖੀਆਂ ਨੇ, ਧਿਆਨ ਨਾਲ ਜ਼ਰੂਰ ਸੁਣਨਾ ਜੀ। ਖੈਰ ਕਰ ਰੱਬਾ ਹੁਣ, ਖੈਰ ਕਰ ਰੱਬਾ ਹੁਣ ਇਸ ਰੰਗਲੇ ਪੰਜਾਬ ਤੇ। ਖੈਰ ਕਰ ਰੱਬਾ ਹੁਣ ਇਸ ਰੰਗਲੇ ਪੰਜਾਬ ਤੇ। ਹੜ੍ਹਾਂ ਨਾ ਨਾ ਮਾਰ ਸਾਨੂੰ, ਹੜ੍ਹਾਂ ਨਾ ਨਾ ਮਾਰ ਸਾਨੂੰ, ਅਰਦਾਸ ਕਰੀਏ ਬਣ ਕੇ ਨਿਮਾਣੇ। ਹੜ੍ਹਾਂ ਨਾ ਨਾ ਮਾਰ ਸਾਨੂੰ, ਅਰਦਾਸ ਕਰੀਏ ਬਣ ਕੇ ਨਿਮਾਣੇ। ਭੁੱਲ ਸਾਡੀ ਮਾਫ ਕਰ ਦੇ, ਅਸੀਂ ਬੱਚੇ ਹਾਂ ਤੇਰੇ ਨਿਮਾਣੇ। ਓ ਭੁੱਲ ਸਾਡੀ ਮਾਫ ਕਰ ਦੇ। ਪਹਿਲਾਂ ਹੜ੍ਹਾਂ ਨਾਲ 23 ਵਿੱਚ ਅਸੀਂ ਮਰ ਗਏ, ਪਹਿਲਾਂ ਹੜ੍ਹਾਂ ਨਾਲ 23 ਵਿੱਚ ਅਸੀਂ ਮਰ ਗਏ। ਉਦੋਂ ਦੁੱਖ ਭੋਗਿਆ ਬਥੇਰਾ, ਉਦੋਂ ਦੁੱਖ ਭੋਗਿਆ ਬਥੇਰਾ, ਹਾਲੇ ਤੱਕ ਤਾਬ ਨਹੀਂ ਆਏ। ਕਿਉਂ ਭੁੱਖੇ ਮਾਰਦਾ ਸਾਡੇ ਨਿਆਣੇ? ਓਏ ਰੱਬਾ ਸਾਨੂੰ ਮਾਫ ਕਰ ਦੇ, ਅਸੀਂ ਬੱਚੇ ਹਾਂ ਤੇਰੇ ਨਿਮਾਣੇ। ਓਏ ਰੱਬਾ ਸਾਨੂੰ ਮਾਫ ਕਰ ਦੇ। ਕਦੇ ਆਵੇ ਨਾ ਕਰੋਪੀ, ਕਦੇ ਆਵੇ ਨਾ ਕਰੋਪੀ ਐਸੀ ਮਾੜੀ, ਪੰਜਾਬ ਦਾ ਬੁਰਾ ਹਾਲ ਹੋ ਗਿਆ। ਕਦੇ ਆਵੇ ਨਾ ਕਰੋਪੀ ਐਸੀ ਮਾੜੀ, ਪੰਜਾਬ ਦਾ ਬੁਰਾ ਹਾਲ ਹੋ ਗਿਆ। ਬੁੱਢੇ ਮਾਂ ਬਾਪ ਸਾਡੇ, ਬੁੱਢੇ ਮਾਂ ਬਾਪ ਸਾਡੇ, ਨਾਲੇ ਤੜਫਦੇ ਛੋਟੇ ਨਿਆਣੇ। ਓਏ ਰੱਬਾ ਸਾਨੂੰ ਮਾਫ ਕਰ ਦੇ, ਅਸੀਂ ਬੱਚੇ ਹਾਂ ਤੇਰੇ ਨਿਮਾਣੇ। ਓਏ ਰੱਬਾ ਸਾਨੂੰ ਮਾਫ ਕਰ ਦੇ। ਐਨਾ ਕਹਿਰ ਨਾ ਕਮਾ, ਐਨਾ ਕਹਿਰ ਨਾ ਕਮਾ, ਸਾਨੂੰ ਹੜ੍ਹਾਂ ਤੋਂ ਬਚਾ। ਐਨਾ ਕਹਿਰ ਨਾ ਕਮਾ, ਸਾਨੂੰ ਹੜ੍ਹਾਂ ਤੋਂ ਬਚਾ। ਲਾਡੀ ਆਓ ਕਰੀਏ ਅਰਦਾਸ, ਲਾਡੀ ਆਓ ਕਰੀਏ ਅਰਦਾਸ, ਪਹੇੜੀ ਪਿੰਡ ਦੇ ਬੱਚੇ ਤੇ ਨਿਆਣੇ। ਓਏ ਰੱਬਾ ਸਾਨੂੰ ਮਾਫ ਕਰ ਦੇ, ਅਸੀਂ ਬੱਚੇ ਹਾਂ ਤੇਰੇ ਨਿਮਾਣੇ। ਓਏ ਰੱਬਾ ਸਾਨੂੰ ਮਾਫ ਕਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।